ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਸ੍ਰੀ ਹਰਗਵੰਦਪੁਰ ਦੇ ਨੇੜੇ ਦੋ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀ ਜ਼ਮੀਨ ਹਥਿਆਉਣ ਦੀ ਕੋਸ਼ਿਸ਼ ਹੋਈ ਹੈ। ਪਰ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਕਿਸਾਨਾਂ ਲਈ ਇੱਕ ਬਹੁਤ ਮੰਦ ਭਾਗੀ ਖਬਰ ਹੈ। ਕਿ ਉਹਨਾਂ ਕਿਸਾਨਾਂ ਤੋਂ ਕੇਵਲ 66 ਲੱਖ ਰੁਪਈਆ ਦੇ ਕੇ ਜ਼ਮੀਨ ਧੱਕੇ ਨਾਲ ਖੋਈ ਜਾ ਰਹੀ ਹੈ ਜਦੋਂ ਕਿ ਅੱਜ ਪੂਰੇ ਦੇਸ਼ ਦੇ ਅੰਦਰ ਕਿਤੇ ਵੀ ਜ਼ਮੀਨ ਦਾ ਮਾਰਕੀਟ ਰੇਟ 40 ਲੱਖ ਤੋਂ ਘੱਟ ਮੇਰੇ ਖਿਆਲ ਨਹੀਂ ਹੋਣਾ ਤੇ ਉਹਦੇ ਤੇ ਫੇਰ ਸਰਕਾਰ ਨੇ ਜੋ 2013 ਦਾ ਐਕਟ ਹੈ ਲੈਂਡ ਐਕ acquisition ਐਕਟ ਉਹਦੇ ਤਹਿਤ 4 ਗੁਣਾ ਪੇਮੈਂਟ ਅਦਾ ਕਰਨੀ ਹੁੰਦੀ ਹੈ ਕਿਸਾਨਾਂ ਨੂੰ ਔਰ ਇਹ ਜਿਹੜੀ ਹਜੇ ਉੱਥੋਂ ਦੇ ਲੋਕਾਂ ਦੇ ਨਾਲ ਬੇਇਨਸਾफी ਹੋਈ ਹੈ ਇਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੋਵਾਂ ਲਈ ਅਤੀ ਸ਼ਰਮ ਦੀ ਗੱਲ ਹੈ ਹਰਨੰਦਨ ਯੋਗ ਹੈ ਜਥੇਬੰਦੀ ਔਰ ਪੂਰੇ ਦਾ ਪੂਰਾ ਫੋਰਮ ਇਸਕਿਮ ਨੌਨ ਪੋਲਿਟিক্যাল ਸਾਡੀ ਦੋਨੋਂ ਸਰਕਾਰਾਂ ਦੀ ਕੇਂਦਰ ਤੇ ਭਵੰਤਮਾਨ ਸਰਕਾਰ ਦੀ ਔਰ ਜੋ ਰਸ਼ਬਦਾਂ ਦੇ ਵਿੱਚ ਨਖੇਦੀ ਕਰਦੀ ਹੈ ਤੇ ਜੋ ਗੱਲ ਉੱਥੋਂ ਸੁਣਨ ਨੂੰ ਮਿਲੀ ਹੈ ਕਿ ਉੱਥੋਂ ਦਾ ਕੋਈ ਅਧਿਕਾਰੀ ਡਿਪਟੀ ਕਿਸਾਨਾਂ ਨੂੰ ਮਾਵਾ ਭੈਣਾ ਦੀਆਂ ਗਾਲਾਂ ਕੱਢ ਰਿਹਾ ਸੀ ਉਹ ਅਤੀ ਸ਼ਰਮ ਵਾਲੀ ਗੱਲ ਹੈ ਤੇ ਸਰਕਾਰ ਨੂੰ ਤੁਰੰਤ ਉਸ ਅਧਿਕਾਰੀ ਵੱਲੋਂ ਕੀਤੀ ਗਈ ਇਸ ਘਿਣਾਉਣੀ ਹਰਕਤ 'ਤੇ ਨੋਟਿਸ ਲੈਣਾ ਚਾਹੀਦਾ ਹੈ। ਔਰ ਇਹ ਤੁਰੰਤ ਇਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਨੀਆਂ ਬੰਦ ਕਰੇ ਪੰਜਾਬ ਸਰਕਾਰ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪਹਿਸੇ ਤੇ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਪੁੱਤਾਂ ਮੈਂ ਵੀ ਕਿਸਾਨ ਤੇ ਜੇਕਰ ਸੱਚਮੁੱਚ ਕਿਸਾਨ ਤੇ ਪੰਜਾਬ ਦੇ ਪੁੱਤ ਵਾਲੀ ਗੱਲ ਹੈ ਅੱਜ ਕਿਸਾਨਾਂ ਨਾਲ ਹੋ ਰਹੀ ਇਸ ਬੇਇਨਸਾफी ਤੇ ਧੱਕੇਸ਼ਾਹੀ ਦੇ ਖਿਲਾਫ ਆਪ ਦੇ ਸਟੇਟ ਦੇ ਕਿਸਾਨਾਂ ਨਾਲ ਖੜਨਾ ਚਾਹੀਦਾ ਹੈ ਮੁੱਖ ਮੰਤਰੀ ਨੂੰ ਨਾ ਕਿ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਹਲਾਸ਼ੇਰੀ ਦੇ ਕੇ ਉਹਨਾਂ ਨੂੰ ਹੁਕਮ ਦੇ ਕੇ ਹਰ ਕਿਸਾਨਾਂ ਨੂੰ ਉਥੋਂ ਖਾਦੇੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿਸਾਨਾਂ ਦੀ ਮਦਦ ਕਰਨਾ ਉਲਟਾ ਫਰਜ਼ ਬਣਦਾ ਸਰਕਾਰ ਦਾ ਸੋ ਅਸੀਂ ਮੰਗ ਕਰਦੇ ਹਾਂ ਐਸਕੇਮ ਨੌਨ ਪੋਲੀਟਿਕਲ ਵੱਲੋਂ ਔਰ ਬੀਕੇਯੂਐਚ ਤੱਕ ਸਿੱਧੂ ਪਰ ਵੱਲੋਂ ਕਿ ਸਰਕਾਰ ਤੁਰੰਤ ਇਸ ਜ਼ਮੀਨ ਨੂੰ ਐਕਵਾਇਰ ਕਰਨ ਤੋਂ ਪਿੱਛੇ ਹਟੇ ਕਿਸਾਨਾਂ ਨੂੰ ਬੰਦਾ ਮੁਆਵਜ਼ਾ ਦੇਵੇ ਔਰ ਕੇਵਲ ਇਹ ਉਹਨਾਂ ਕਿਸਾਨਾਂ ਦਾ ਹੀ ਨੁਕਸਾਨ ਨਹੀਂ ਜਿਨ੍ਹਾਂ ਦੀ ਜ਼ਮੀਨ ਜਾਣੀ ਹੈ ਇਹ ਨੁਕਸਾਨ ਤਾਂ ਉਹਨਾਂ ਕਿਸਾਨਾਂ ਦਾ ਵੀ ਹੈ ਜਿੱਥੇ ਘੱਟੋ ਘੱਟ 7-8 ਫੋਟ ਉੱਚੀ ਸੜਕ ਨੇ ਨੰਗੜਾ ਹੈ। ਔਰ ਦੋਨੇ ਪਾਸੇ ਫਸਲਾਂ ਦਾ ਨੁਕਸਾਨ ਹੋਣਾ ਹੈ। ਜ਼ਮੀਨਾਂ ਤਫਾੜ ਹੋਣੀਆਂ। ਉਹ ਵੱਡੇ ਨੁਕਸਾਨ ਹੋ ਰਿਹਾ ਜਿਹੜੇ। ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਵੇ ਸਰਕਾਰ ਔਰ ਇਸ ਬੇਇਨਸਾਫੀ ਤੋਂ ਪਿੱਛੇ ਹਟੇ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਤੁਰੰਤ ਕਾਰਵਾਈ ਕਰੇ ਜਿਨ੍ਹਾਂ ਨੇ ਅਸ਼ਲੀਲਤਾ ਭਰੇ ਸ਼ਬਦ ਬੋਲੇ ਨੇ ਸਾਡੇ ਉਹਨਾਂ ਕਿਸਾਨਾਂ ਨੂੰ ਮਾਵਾ ਪੈਣਾ ਦੀਆਂ ਕਾਲਾ ਕੱਢੀਆਂ ਨੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ